ਅ, ਮੈਂ ਐਮਐਲਏ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਜਿਹੜੀ ਇਹ ਦਿੱਕਤ ਹੈ, ਤੁਸੀਂ ਪਹਿਲਾਂ ਇਹਨੂੰ ਗੰਭੀਰਤਾ ਨਾਲ ਲਓ। ਉੱਥੇ ਠੀਕ ਹੈ, ਜਦੋਂ ਮੰਡੀ ਬਣੀ ਆ, ਉਹ ਗਲਤ ਜਗ੍ਹਾ ਤੇ ਬਣ ਗਈ। ਇਹਨਾਂ ਕੋਲ ਉਦੋਂ ਇਹਨਾਂ ਦੇਖਿਆ ਨਹੀਂ, ਇਹਨਾਂ ਨੇ ਖਿਆਲ ਨਹੀਂ ਰੱਖਿਆ ਜਦੋਂ ਵੀ ਉਸ ਸਮੇਂ ਤੇ ਬਣੀ ਹੈ ਕਿ ਉਹ ਮਿਲਟਰੀ ਦਾ ਡੰਪ ਹੈ ਉੱਥੇ, ਔਰ ਉਹਨਾਂ ਦਾ ਲਾ ਇੱਕ ਹਜ਼ਾਰ ਮੀਟਰ ਤੱਕ ਉਹਨਾਂ ਨੇ ਨਹੀਂ ਕੁਝ ਕਰਨ ਦੇਣਾ। ਆਮ ਬੰਦਾ ਉਹ ਸਬਜ਼ੀ ਦੇ ਵਿੱਚ ਵੇਖ ਕੇ ਖਾ ਨਹੀਂ ਸਕਦਾ ਜਿਹੋ ਜਿਹੀ ਉਹ ਮੰਡੀ ਦੀ ਮਾੜੀ ਹਾਲਤ ਹੈ। ਉਹਦੇ ਲਈ ਜ਼ਿੰਮੇਵਾਰ ਕੌਣ ਹੈ? ਮੈਂਬਰ ਪਾਰਲੀਮੈਂਟ ਥੋੜ੍ਹਾ ਨਾ। ਸਫਾਈ ਤਾਂ ਐਮਐਲਏ ਸਾਹਿਬ ਤੁਸੀਂ ਰੱਖਣੀ ਹੈ, ਤੁਹਾਡੇ ਅ, ਰਾਜ ਸਰਕਾਰ ਨੇ ਰੱਖਣੀ ਹੈ, ਐਮਪੀ ਨੇ ਨਹੀਂ ਰੱਖਣੀ। ਜ਼ਿੰਮੇਵਾਰੀਆਂ ਬਣੀਆਂ ਨੇ, ਜਿਹੜੀ ਮੇਰੀ ਜ਼ਿੰਮੇਵਾਰੀ ਮੈਂ ਲੈ ਰਿਹਾ, ਪਰ ਉਹਦੇ ਅੱਗੇ ਸਰਕਾਰ ਦਾ ਕਾਨੂੰਨ ਹੱਡੇ ਨੇ। ਜੇ ਉਹਨਾਂ ਦਾ ਕੂੜਾ ਚੁੱਕਣ ਤੇ ਕੋਈ ਸਰਕਾਰ ਦੇ ਕਾਨੂੰਨ ਦੀ ਮੁਸ਼ਕਲ ਹੈ ਤਾਂ ਦੱਸ ਦੇਣ ਲੋਕਾਂ ਨੂੰ ਵੀ ਇਸ ਕਾਨੂੰਨ ਕਰਕੇ ਮੈਂ ਕੂੜਾ ਨਹੀਂ ਚੁੱਕ ਸਕਦਾ। ਜਿਹੜੀ ਉਹ ਡਿਮਾਂਡ ਕਰ ਰਹੇ ਨੇ, ਜਿਹੜੀ ਵੱਲੇ ਮੰਡੀ ਵਾਲਿਆਂ ਦੀ ਡਿਮਾਂਡ ਹੈ, ਉਹ ਕਿਉਂ ਨਹੀਂ ਆਪਾਂ ਪੂਰੀ ਕਰਦੇ? ਉਹ ਚਾਹੁੰਦੇ ਆ ਕਿ ਜੇ ਸਾਡੇ ਕੋਲ ਤੁਸੀਂ ਪੈਸੇ ਲੈਂਦੇ ਜੇ, ਸਾਨੂੰ ਸਹੂਲਤਾਂ ਦਿਓ। ਤੇ ਸਹੂਲਤ ਪੈਸੇ ਤੁਸੀਂ ਲੈ ਲੈਂਦੇ ਜੇ, ਠੇਕੇ ਵਾਲੇ ਆਪਣਾ ਠੇਕਾ ਲੈ ਲੈਂਦੇ ਆ, ਮਤਲਬ ਉੱਥੇ ਗੁੰਡਾਗਰਦੀ ਟੈਕਸ ਟੈਕਸ ਵਸੂਲਿਆ ਜਾ ਰਿਹਾ। ਉਹ ਤੋਂ ਬਾਅਦ ਤੁਸੀਂ ਅ, ਸਹੂਲਤ ਕੋਈ ਉੱਥੇ ਦੇਣੀ ਨਹੀਂ। ਤੁਸੀਂ ਉੱਥੇ ਹਾਲਾਤ ਵੇਖ ਲਓ, ਤੁਸੀਂ ਕੈਮਰਾ ਭੇਜ ਦਿਓ।
ਮੇਰੇ ਨਾਲ ਇਸ ਵੇਲੇ ਅੰਮ੍ਰਿਤਸਰ ਸਾਹਿਬ ਤੋਂ ਸਾਂਸਦ ਗੁਰਜੀਤ ਸਿੰਘ ਔਜਲਾ ਮੌਜੂਦ ਨੇ। ਉਹਨਾਂ ਨਾਲ ਗੱਲ ਕਰਾਂਗੇ ਕਿ ਵੱਲਾ ਮੰਡੀ ਨੂੰ ਲੈ ਕੇ ਸਾਂਸਦ ਤੇ ਲੋਕਲ ਵਿਧਾਇਕ ਜਿਹੜੇ ਨੇ ਉਹ ਆਹਮਣੇ ਸਾਹਮਣੇ ਨਜ਼ਰ ਆਉਂਦੇ ਨੇ। ਸੋਸ਼ਲ ਮੀਡੀਆ ਤੇ ਇੱਕ ਵਾਰ ਚੱਲ ਰਿਹਾ ਦੋਵਾਂ ਦੇ ਵਿਚਾਲੇ, ਉਹਨਾਂ ਨਾਲ ਗੱਲ ਕਰਦੇ ਹਾਂ। ਔਜਲਾ ਸਾਹਿਬ, ਤੁਸੀਂ ਆਵਾਜ਼ ਨਹੀਂ ਚੁੱਕਦੇ ਪਏ। ਉਹ ਕਹਿੰਦੇ ਨੇ ਕਿ ਤੁਸੀਂ ਪਾਰਲੀਮੈਂਟ 'ਚ ਕਿੰਨੀ ਵਾਰੀ ਇਹ ਮੁੱਦਾ ਚੁੱਕਿਆ, ਲੋਕਾਂ ਦਾ ਉੱਥੇ ਜੀਣਾ ਬੁਰਾ ਹਾਲ ਹੈ, ਨਰਕ ਬਣਿਆ ਪਿਆ, ਤੁਸੀਂ ਉਸ ਤਰ੍ਹਾਂ ਦੀ ਗੱਲ ਹੀ ਨਹੀਂ ਸੁਣਦੇ।
ਦੇਖੋ, ਗੱਲ ਇਹ ਹੈ, ਅ, ਮੈਂ ਐਮਐਲਏ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਜਿਹੜੀ ਇਹ ਦਿੱਕਤ ਹੈ, ਤੁਸੀਂ ਪਹਿਲਾਂ ਇਹਨੂੰ ਗੰਭੀਰਤਾ ਨਾਲ ਲਓ। ਉੱਥੇ ਠੀਕ ਹੈ, ਜਦੋਂ ਮੰਡੀ ਬਣੀ ਆ, ਉਹ ਗਲਤ ਜਗ੍ਹਾ ਤੇ ਬਣ ਗਈ। ਇਹਨਾਂ ਕੋਲ ਉਦੋਂ ਇਹਨਾਂ ਦੇਖਿਆ ਨਹੀਂ, ਇਹਨਾਂ ਨੇ ਖਿਆਲ ਨਹੀਂ ਰੱਖਿਆ ਜਦੋਂ ਵੀ ਉਸ ਸਮੇਂ ਤੇ ਬਣੀ ਹੈ ਕਿ ਉਹ ਮਿਲਟਰੀ ਦਾ ਡੰਪ ਹੈ ਉੱਥੇ, ਔਰ ਉਹਨਾਂ ਦਾ ਲਾ ਇੱਕ ਹਜ਼ਾਰ ਮੀਟਰ ਤੱਕ ਉਹਨਾਂ ਨੇ ਨਹੀਂ ਕੁਝ ਕਰਨ ਦੇਣਾ। ਬਿਲਕੁਲ ਠੀਕ ਹੈ ਕਿ ਇਹਦੇ ਤੇ ਸਰਕਾਰ ਸਾਨੂੰ ਜਿਹੜੀ ਯੂਨੀਅਨ ਮਿਨਿਸਟਰੀ ਹੈ ਨਾ, ਮੈਂ ਮੁੱਦਾ ਵੀ ਚੱਕਿਆ, ਪਾਰਲੀਮੈਂਟ ਦੇ ਵਿੱਚ ਵੀ ਰੱਖਿਆ, ਬਾਰ-ਬਾਰ ਮਿਲਦੇ ਵੀ ਆ, ਹੁਣ ਵੀ ਮੀਟਿੰਗਾਂ ਨੇ ਉਹਦੇ ਤੇ। ਪਰ ਮੈਂ ਐਮਐਲਏ ਸਾਹਿਬ ਨੂੰ ਕਹਿਣਾ ਚਾਹੁੰਦਾ, ਸਫਾਈ ਤੇ ਉਹਨਾਂ ਨੇ ਰੋਕੀ, ਸਾਫ਼ ਪਾਣੀ ਦੇਣਾ ਉਹਨਾਂ ਤੇ ਨਹੀਂ ਰੋਕਿਆ, ਗੰਦਗੀ ਨਾਲ ਭਰੀ ਪਈ ਹੈ ਮੰਡੀ, ਇਹ ਤੇ ਮਿਲਟਰੀ ਨਹੀਂ ਰੋਕਦੀ ਤੁਹਾਨੂੰ, ਇਹ ਤਾਂ ਸਟੇਟ ਸਬਜੈਕਟ ਹੈ। ਤੁਸੀਂ ਆਪਣਾ ਜਿਹੜੀ ਜਿਹੜੀ ਉੱਥੇ ਮੁੱਢਲੀਆਂ ਸਹੂਲਤਾਂ ਨੇ ਉਹਦੇ ਤੇ ਉਹ ਰੋਕਦੇ ਹੀ ਨਹੀਂਗੇ। ਅੱਜ ਉੱਥੇ ਲੁੱਟ ਹੋ ਰਹੀ ਹੈ, ਮਤਲਬ ਫੜੀਆਂ ਲਾਉਣ ਤੇ ਮਤਲਬ ਗੁੰਡਾਗਰਦੀ ਨਾਲ ਉਗਰਾਹੀ ਕੀਤੀ ਜਾ ਰਹੀ ਆ। ਜਿਹੜੀ ਉਹਨਾਂ ਦੀ ਅ, ਜਿਹੜਾ ਮੰਡੀ ਡਿਪਾਰਟਮੈਂਟ ਹੈ, ਮੰਡੀ ਬੋਰਡ ਹੈ, ਜਿਹੜੇ ਜਿਹੜਾ ਅ, ਜਿਹੜਾ ਸ਼ਹਿਰ ਦਾ ਹੈ, ਜਿਹੜਾ ਦੇਖਦੇ ਇਸ ਮੰਡੀ ਤੇ ਕੰਟਰੋਲ ਕਰਦੇ ਆ, ਉਹਨਾਂ ਨੂੰ ਪੁੱਛੋ ਕੋਈ ਉੱਥੇ ਹਾਲਾਤ ਕੀ ਹੈ। ਆਮ ਬੰਦਾ ਉਹ ਸਬਜ਼ੀ ਦੇ ਵਿੱਚ ਵੇਖ ਕੇ ਖਾ ਨਹੀਂ ਸਕਦਾ ਜਿਹੋ ਜਿਹੀ ਉਹ ਮੰਡੀ ਦੀ ਮਾੜੀ ਹਾਲਤ ਹੈ। ਉਹਦੇ ਲਈ ਜ਼ਿੰਮੇਵਾਰ ਕੌਣ ਹੈ? ਮੈਂਬਰ ਪਾਰਲੀਮੈਂਟ ਥੋੜ੍ਹਾ ਨਾ। ਸਫਾਈ ਤਾਂ ਐਮਐਲਏ ਸਾਹਿਬ ਤੁਸੀਂ ਰੱਖਣੀ ਹੈ, ਤੁਹਾਡੇ ਅ, ਰਾਜ ਸਰਕਾਰ ਨੇ ਰੱਖਣੀ ਹੈ, ਐਮਪੀ ਨੇ ਨਹੀਂ ਰੱਖਣੀ। ਐਮਪੀ ਨੂੰ ਤੁਸੀਂ ਕੇਸ ਦਿਓਗੇ, ਉਹ ਤਾਂ ਅਸੀਂ ਪ੍ਰੋਸੀਡ ਕਰ ਹੀ ਰਹੇ ਹਾਂ ਕਿ ਸਰਕਾਰ ਸਾਨੂੰ ਜੁ- ਉਹਦੀ ਉਹਦੇ 'ਚ ਬਣਾਉਣ ਦੇਵੇ, ਸੜਕਾਂ ਬਣਾਉਣ ਦੇਵੇ, ਰਿਪੇਅਰ ਉਹ ਕਰ ਸਕਦੇ ਜੇ, ਰਿਪੇਅਰ ਵੀ ਨਹੀਂ ਤੁਸੀਂ ਕਰਦੇ।
ਸੋ ਜਿਹੜੇ ਮੰਡੀ ਦੇ ਹਾਲਾਤ ਨੇ, ਉੱਥੇ ਆਪਣੇ ਤੋਂ ਭੱਜੀਦਾ ਨਹੀਂ ਹੁੰਦਾ। ਸੜਕ ਟੁੱਟਣ ਤੱਕ ਠੀਕ ਹੈ, ਨਵੀਂ ਨਹੀਂ ਕੰਸਟਰਕਸ਼ਨ ਹੋ ਰਹੀ, ਪਰ ਜਿਹੜੀ ਗੰਦਗੀ ਉੱਥੇ ਵੱਲੇ ਮੰਡੀ ਦੇ ਵਿੱਚ, ਮਤਲਬ ਮੇਰਾ ਖਿਆਲ ਕਿ ਦੋ ਦੋ ਢਾਈ ਢਾਈ ਫੁੱਟ ਗੰਦਗੀ ਭਰੀ ਪਈ ਹੈ। ਤੁਸੀਂ ਜਾ ਕੇ ਵੇਖੋ, ਕੋਈ ਬੰਦਾ ਸਬਜ਼ੀ ਉੱਥੋਂ ਲੈ ਕੇ ਖਾ ਹੀ ਨਹੀਂ ਸਕਦਾ, ਜਿਹੜੇ ਮਾੜੇ ਹਾਲਾਤ ਨੇ। ਉਹ ਤੇ ਸਟੇਟ ਨੇ ਠੀਕ ਕਰਨੇ ਆ। ਰੌਲਾ ਤੇ ਉਹਦਾ ਹੈ ਜ਼ਿਆਦਾ ਵੀ ਜਿੰਨਾ ਗੰਦ ਉੱਥੇ ਪਿਆ ਆ, ਜਿੰਨੀ ਉੱਥੇ ਮਤਲਬ ਟੋਇਆਂ ਦੇ ਵਿੱਚ ਪਾਣੀ ਖੜਾ, ਮੱਛਰ, ਮੱਖੀ, ਔਰ ਸਾਫ਼ ਪਾਣੀ ਪੀਣ ਵਾਲਾ ਪਾਣੀ ਨਹੀਂ ਹੈਗਾ, ਪਖਾਨੇ ਨਹੀਂ ਹੈਗੇ।
ਲੇਕਿਨ ਤੁਹਾਨੂੰ ਇਹ ਨਹੀਂ ਲੱਗਦਾ ਕਿ ਤੁਸੀਂ ਉਹਨਾਂ ਤੇ ਗੱਲ ਕਰ ਦਿੱਤੀ, ਉਹ ਤੁਹਾਡੇ ਤੇ ਗੱਲ ਕਰਦੇ ਨੇ, ਤੁਸੀਂ ਸੋਸ਼ਲ ਮੀਡੀਆ ਤੇ ਦੋਵੇਂ ਜਾਣੇ ਇੱਕ ਦੂਜੇ ਤੇ ਆਰੋਪ ਪ੍ਰਤਿਆਰੋਪ ਕਰੀ ਜਾਓ? ਸਫਰ ਤੇ ਔਜਲਾ ਸਾਹਿਬ ਆਮ ਆਦਮੀ ਕਰ ਰਿਹਾ ਨਾ, ਕਿਸੇ ਨੂੰ ਤੇ ਜ਼ਿੰਮੇਵਾਰੀ ਤੈਅ ਕਰਨੀ ਪਏਗੀ।
ਦੇਖੋ ਦੇਖੋ ਜੈ ਜ਼ਿੰਮੇਵਾਰੀਆਂ ਬਣੀਆਂ ਨੇ, ਜਿਹੜੀ ਮੇਰੀ ਜ਼ਿੰਮੇਵਾਰੀ ਮੈਂ ਲੈ ਰਿਹਾ, ਪਰ ਉਹਦੇ ਅੱਗੇ ਸਰਕਾਰ ਦਾ ਕਾਨੂੰਨ ਹੱਡਣੇ। ਜੇ ਉਹਨਾਂ ਦਾ ਕੂੜਾ ਚੁੱਕਣ ਤੇ ਕੋਈ ਸਰਕਾਰ ਦੇ ਕਾਨੂੰਨ ਦੀ ਮੁਸ਼ਕਲ ਹੈ ਤਾਂ ਦੱਸ ਦੇਣ ਲੋਕਾਂ ਨੂੰ ਵੀ ਇਸ ਕਾਨੂੰਨ ਕਰਕੇ ਮੈਂ ਕੂੜਾ ਨਹੀਂ ਚੁੱਕ ਸਕਦੇ, ਇਸ ਕਾਨੂੰਨ ਕਰਕੇ ਤੁਹਾਨੂੰ ਸਾਫ਼ ਪਾਣੀ ਨਹੀਂ ਦੇ ਸਕਦੇ, ਇਸ ਕਾਨੂੰਨ ਕਰਕੇ ਉੱਥੇ ਗੁੰਡਾਗਰਦੀ ਚੱਲ ਰਹੀ ਹੈ। ਕਾਨੂੰਨ ਲਾ ਦੱਸ ਦੇਣ। ਹੁਣ ਮੈਂ ਤੇ ਦੱਸ ਰਿਹਾ ਕਿ ਆਰਮੀ ਦਾ ਕਾਨੂੰਨ ਹੈ, ਉਹ ਇਕੱਲਾ ਮੇਰੇ ਅੰਮ੍ਰਿਤਸਰ ਲਈ ਨਹੀਂਗਾ, ਉਹ ਆਲ ਓਵਰ ਇੰਡੀਆ ਦੇ ਕਾਨੂੰਨ ਹੈ ਕਿ ਤੁਸੀਂ ਹਜ਼ਾਰ ਫੁੱਟ ਤੱਕ, ਤੁਸੀਂ ਤਿੰਨ ਸੌ ਮੀਟਰ ਤੱਕ ਨਹੀਂ ਉੱਥੇ ਕੁਝ ਕਰ ਸਕਦੇ। ਆ ਪੁਲਿਸ ਹੀ ਇੱਕ, ਮੈਡਮ ਨੂੰ ਤਾਂ ਸ਼ਾਇਦ ਪਤਾ ਨਹੀਂ, ਆੜਾ ਬੱਲੇ ਮੰਡੀ ਦੇ ਉੱਤੇ ਪੁਲ ਬਣਾਇਆ ਯਾਰ ਰੇਲਵੇ ਦਾ, ਕਿੰਨੀ ਮੁਸ਼ਕਲ ਉਹਦੀ ਐਨ ਓ ਸੀ ਲੈ ਕੇ ਦਿੱਤੀ ਔਰ ਕਿੰਨੇ ਗੇੜੇ ਲੱਗੇ ਨੇ। ਅਸੀਂ ਇਹਨਾਂ ਨੂੰ ਤੇ ਕਦੀ ਬਲੇਮ ਦਿੱਤਾ ਹੀ ਨਹੀਂ ਇਸ ਗੱਲ ਦਾ। ਤੇ ਮੈਂ ਅੱਜ ਵੀ ਇਹਨਾਂ ਕਿ ਸਾਡੀਆਂ ਜ਼ਿੰਮੇਵਾਰੀਆਂ, ਅਸੀਂ ਆਪਣੇ ਆਪਣੀਆਂ ਜ਼ਿੰਮੇਵਾਰੀਆਂ ਨਿਭਾ ਲਈਏ ਨਾ, ਕਿਸੇ ਨੂੰ ਕਹਿਣ ਦੀ ਲੋੜ ਨਹੀਂ। ਲੋਕਾਂ ਨੂੰ ਸਭ ਪਤਾ ਹੈ ਕੌਣ ਮੈਂ ਕੀ ਕਰ ਰਿਹਾ, ਕੌਣ ਕੀ ਕਰ ਰਿਹਾ।
ਮਤਲਬ ਬਲੇਮ ਗੇਮ ਤੋਂ ਬਚਣਾ ਚਾਹੀਦਾ।
ਦੇਖੋ, ਆਪਣੀ ਜ਼ਿੰਮੇਵਾਰੀ ਨਿਭਾਈਏ ਨਾ ਜੀ ਆਪਾਂ। ਜਿਹੜੀ ਉਹ ਡਿਮਾਂਡ ਕਰ ਰਹੇ ਨੇ, ਜਿਹੜੀ ਵੱਲੇ ਮੰਡੀ ਵਾਲਿਆਂ ਦੀ ਡਿਮਾਂਡ ਹੈ, ਉਹ ਕਿਉਂ ਨਹੀਂ ਆਪਾਂ ਪੂਰੀ ਕਰਦੇ? ਉਹ ਚਾਹੁੰਦੇ ਆ ਕਿ ਜੇ ਸਾਡੇ ਕੋਲ ਤੁਸੀਂ ਪੈਸੇ ਲੈਂਦੇ ਜੇ, ਸਾਨੂੰ ਸਹੂਲਤਾਂ ਦਿਓ। ਤੇ ਸਹੂਲਤ ਪੈਸੇ ਤੁਸੀਂ ਲੈ ਲੈਂਦੇ ਜੇ, ਠੇਕੇ ਵਾਲੇ ਆਪਣਾ ਠੇਕਾ ਲੈ ਲੈਂਦੇ ਆ, ਮਤਲਬ ਉੱਥੇ ਗੁੰਡਾਗਰਦੀ ਟੈਕਸ ਟੈਕਸ ਵਸੂਲਿਆ ਜਾ ਰਿਹਾ। ਉਹ ਤੋਂ ਬਾਅਦ ਤੁਸੀਂ ਸਹੂਲਤ ਕੋਈ ਉੱਥੇ ਦੇਣੀ ਨਹੀਂ। ਤੁਸੀਂ ਉੱਥੇ ਹਾਲਾਤ ਵੇਖ ਲਓ, ਤੁਸੀਂ ਕੈਮਰਾ ਭੇਜ ਦਿਓ। ਇਹ ਆਪਾਂ ਬਲੇਮ ਗੇਮ, ਦੇਖੋ ਕੰਸਟਰਕਸ਼ਨ ਨਾ ਹੋਣੀ ਮੈਂ ਮੰਨ ਰਿਹਾ, ਉਹ ਨਹੀਂ ਹੋਣ ਦਿੰਦੇ, ਮਿਲਟਰੀ ਵਾਲੇ ਡੱਕਦੇ ਨੇ, ਪਰ ਸਫਾਈ ਕਰਨ ਨੂੰ ਤਾਂ ਨਹੀਂ ਉਹ ਡੱਕਦੇ ਤੁਹਾਨੂੰ, ਸਾਫ਼ ਪਾਣੀ ਦੇਣੋਂ ਤਾਂ ਨਹੀਂ ਡੱਕਦੇ, ਸੀਵਰੇਜ ਦੇਣੋਂ ਤਾਂ ਨਹੀਂ ਡੱਕਦੇ ਤੁਹਾਨੂੰ, ਮਤਲਬ ਪਖਾਨੇ ਬਣਾਉਣੋਂ ਤਾਂ ਨਹੀਂ ਡੱਕਦੇ ਤੁਹਾਨੂੰ, ਗੁੰਡਾਗਰਦੀ ਕਰਨ ਨੂੰ ਤਾਂ ਨਹੀਂ ਕਹਿੰਦੇ ਉਹ। ਇਹ ਕਿਉਂ ਹੋ ਰਹੀ ਹੈ ਸਾਰਾ ਕੁਝ?
ਲੇਕਿਨ ਇਹ ਵੀ ਕਿਹਾ ਜਾਂਦਾ ਨਾ ਕਿ ਉਹਦੇ ਨਾਲ ਲੱਗਦਾ ਇਲਾਕਾ ਈਸਟ ਮੋਹਨ ਨਗਰ ਹੈ, ਸੌ ਫੁੱਟੀ ਰੋਡ ਹੈ, ਹੋਰ ਜਿਹੜੇ ਇਲਾਕੇ ਨੇ ਉੱਥੇ ਹਾਲਾਤ ਉਸ ਤੋਂ ਵੀ ਜ਼ਿਆਦਾ ਖਰਾਬ ਹੋਏ ਪਏ ਆ।
ਬ੍ਰਦਰ, ਕੁਛ ਵੀ ਹੋਵੇ, ਸਾਰੇ ਇਲਾਕਿਆਂ ਦੇ ਵਿੱਚ ਇਸ ਵੇਲੇ ਸੀਵਰੇਜ, ਵਾਟਰ ਸਪਲਾਈ ਦੇ ਮਾੜੇ ਹਾਲਾਤ ਨੇ। ਉਹ ਹੁਣ ਭੱਜ ਨਹੀਂ ਸਕਦੇ ਇਸ ਗੱਲ ਤੋਂ। ਅਸੀਂ ਅਸੀਂ ਕਿਸੇ ਤੇ ਗੱਲ ਥੋੜਾ ਸੁੱਟ ਸਕਦੇ ਹਾਂ ਵੀ ਤੁਸੀਂ ਆਹ ਆਹ ਜਿਹੜੀ ਚੀਜ਼ ਹੈ ਇਹ ਫਲਾਣੇ ਕਰਕੇ ਨਹੀਂ ਹੋਈ। ਜਦੋਂ ਸਰਕਾਰ ਇੱਕ ਪੂਰਨ ਤੌਰ ਤੇ ਜਿਹੜੀ ਸਰਕਾਰ ਆ ਉਹ ਜ਼ਿੰਮੇਵਾਰ ਹੈ ਇਸ ਗੱਲ ਦੀ, ਉਹ ਜ਼ਿੰਮੇਵਾਰੀ ਉਹਨਾਂ ਦੇ ਸਿਰ ਤੇ ਹੈ, ਭੱਜ ਨਹੀਂ ਸਕਦੇ ਉਹ।
ਚਲੋ, ਇਸ ਤੋਂ ਇਲਾਵਾ Punjab ਵਿਧਾਨ ਸਭਾ ਦਾ ਸੈਸ਼ਨ ਚੱਲਦਾ ਪਿਆ ਹੈ। ਕਿਹਾ ਜਾ ਰਿਹਾ ਬੇਅਦਬੀਆਂ ਤੇ ਅਸੀਂ ਕਾਨੂੰਨ ਸਖਤ ਲੈ ਕੇ ਆਵਾਂਗੇ, ਉੱਥੇ ਸਖਤ ਕਾਨੂੰਨ ਲਿਆਂਦਾ ਜਾਏਗਾ। ਸੀ I S F ਦੀ ਗੱਲ ਕੀਤੀ ਜਾ ਰਹੀ ਹੈ, ਬੀ ਬੀ ਐਮ ਬੀ ਤੇ ਨਾ ਲੱਗੇ, Punjab ਦੇ ਹੱਕਾਂ ਤੇ ਡਾਕਾ ਨਾ ਪਵੇ।
ਬਿਲਕੁਲ, ਦੇਖੋ, ਸਖਤ ਕਾਨੂੰਨ ਲੈ ਕੇ ਆਉਣੇ ਚਾਹੀਦੇ, ਅਸੀਂ ਤੇ ਕਹਿੰਦੇ ਆ, ਪਰ ਇਹ ਹਰ ਵਾਰ ਮੀਡੀਆ ਟਰਾਇਲ ਜ਼ਿਆਦਾ ਹੁੰਦਾ, ਕਾਨੂੰਨਾਂ ਦੀ ਕੋਈ ਚੀਜ਼ ਪਤਾ ਨਹੀਂ ਲੱਗਦੀ। ਕਾਨੂੰਨ ਤੇ ਪਹਿਲਾਂ ਵੀ ਹੈਗੇ ਆ, ਤੁਸੀਂ ਉਹਦੀ ਲੜਾਈ ਲੜ ਲਓ। ਹੁਣ ਤੁਸੀਂ ਦੱਸੋ, ਜਦੋਂ ਹਰਿਆਣੇ ਨੇ ਪਾਣੀ ਮੰਗਿਆ ਸੀ, ਉਹਨਾਂ ਕਿਹਾ ਜੀ ਸਾਨੂੰ ਪਾਣੀ ਥੋੜ੍ਹਾ ਵੱਧ ਚਾਹੀਦਾ। ਪਹਿਲਾਂ ਰੌਲਾ ਪਾਤਾ ਜੀ ਨਹੀਂ ਦੇਣਾ ਜੀ, ਬੰਦੇ ਭਜਾ ਦਿੱਤੇ ਉਹਦੇ ਤੇ, ਮੰਤਰੀ ਚਲੇ ਗਏ, ਜਿੰਦਰੇ ਮਾਰਤੇ ਡੈਮ ਨੂੰ, ਤੇ ਬਾਅਦ ਚ ਕਹਿ ਦਿੱਤਾ ਜੀ ਫੌਜ ਨੂੰ ਚਾਹੀਦਾ, ਅਸੀਂ ਦੇ ਦੇਣਾ ਹੈ। ਮਤਲਬ ਤਰੀਕਾ ਵੇਖੋ ਨਾ ਕੀ ਹੈ। ਮਤਲਬ ਇੱਕ ਪਹਿਲੋਂ ਖਬਰਾਂ ਕਿੰਨੀਆਂ ਵੱਡੀਆਂ ਕਰਤੀਆਂ ਜੀ, ਮੈਂ ਇਕੱਲਾ ਰਖਵਾਲਾ ਪਾਣੀ ਦਾ ਹੁੰਦਾ ਜਿਵੇਂ, ਪਰ ਬਾਅਦ ਚ ਉਹ ਪਾਣੀ ਹੌਲੀ ਜਿਹੀ ਦੇ ਵੀ ਦਿੱਤਾ। ਸੋ ਇਹ ਗੰਭੀਰਤਾ ਦੇ ਨਾਲ ਕਿਸੇ ਮੁੱਦੇ ਨੂੰ ਨਹੀਂ ਲੈ ਰਹੇ, ਜਿਸ ਕਰਕੇ ਅੱਜ Punjab ਦੇ ਵਿੱਚ ਹਰ ਹੀ ਹਾਲਾਤ ਜਿਹੜੇ ਆ, ਚਾਹੇ ਉਹ ਪਾਣੀਆਂ ਦਾ ਮੁੱਦਾ ਹੋਵੇ, ਚਾਹੇ ਚੰਡੀਗੜ੍ਹ ਦਾ ਮੁੱਦਾ ਹੋਵੇ, ਚਾਹੇ Punjab ਯੂਨੀਵਰਸਿਟੀ ਦਾ ਮੁੱਦਾ ਹੋਵੇ, ਸਾਰੀਆਂ ਚੀਜ਼ਾਂ ਬੈਕ ਪਿੱਛੇ ਪਈਆਂ ਜਾ ਰਹੀਆਂ ਨੇ। ਕਿਉਂਕਿ ਦੇਖੋ, ਜੇ ਸਰਕਾਰ ਕੇਂਦਰ ਨਹੀਂ ਮੰਨਦੀ, ਤੁਹਾਡਾ ਫਰਜ਼ ਬਣਦਾ ਸਾਰਿਆਂ ਨੂੰ ਇਕੱਠੇ ਕਰੋ, ਆਓ ਚੱਲ ਕੇ ਉਹਨਾਂ ਦੇ ਬੂਹੇ ਅੱਗੇ ਬਹਿੰਦੇ, ਕਿੱਦਾਂ ਕਿੱਦਾਂ ਨਹੀਂ ਮੰਨਦੇ ਹੋ ਸਾਡੇ ਹੱਕ?
ਤੁਸੀਂ ਨਾਲ ਤੁਰਨ ਨੂੰ ਤਿਆਰ ਹੋ ਜੇ ਮੁੱਖ ਮੰਤਰੀ ਤੁਹਾਨੂੰ ਕਹਿੰਦੇ ਨੇ?
ਬਿਲਕੁਲ, ਜਿੱਥੇ Punjab ਦਾ ਮਸਲਾ ਆਊਗਾ, ਪਰ ਸੁਹਿਰਦਤਾ ਦੇ ਨਾਲ ਪਹਿਲਾਂ ਆਲ ਪਾਰਟੀ ਮੀਟਿੰਗ ਕਰਨ। ਇਹ ਨਹੀਂ ਕਿ ਮੈਂ ਇਕੱਠਾ ਅੱਗੇ ਲੱਗਾ ਤੇ ਮਗਰ ਲੱਗ ਜਾਊ, ਇੱਦਾਂ ਨਹੀਂ ਹੁੰਦਾ। ਤੁਸੀਂ ਆਲ ਪਾਰਟੀ ਮੀਟਿੰਗ ਬੁਲਾਓ, ਸਾਰਿਆਂ ਨੇ ਡਿਸਕਸ ਕਰੋ, ਚਲੋ ਅਸੀਂ ਚੱਲਦੇ ਹਾਂ। ਸਾਡੇ ਲੀਡਰ ਆਫ ਆਪੋਜੀਸ਼ਨ ਨੇ, ਸਾਡੇ ਪ੍ਰੈਜ਼ੀਡੈਂਟ ਨੇ, ਤੁਸੀਂ ਬੁਲਾਓ, ਸਾਰੀਆਂ ਪਾਰਟੀਆਂ ਦੇ ਬੁਲਾਓ। ਇੱਦਾਂ ਨਹੀਂ ਹੁੰਦਾ ਕਿ ਤੁਸੀਂ ਮਤਲਬ ਇਹ ਹਰ ਗੱਲ ਨੂੰ ਮੀਡੀਆ ਟਰਾਇਲ 'ਚ ਹੀ ਲੈ ਜਾਓ ਅਗਲੇ ਬੰਨੇ ਤੁਸੀਂ।
ਔਜਲਾ ਸਾਹਿਬ, ਤੁਸੀਂ ਤੁਸੀਂ ਹੁਣੀ Punjab ਦੇ ਹਾਲਾਤਾਂ ਦੀ ਗੱਲ ਕੀਤੀ ਹੈ। Punjab ਦੇ ਲਾਅ ਐਂਡ ਆਰਡਰ ਨੂੰ ਲੈ ਕੇ ਲੰਬੇ ਸਮੇਂ ਤੋਂ ਸਵਾਲ ਚੁੱਕੇ ਜਾਂਦੇ ਰਹੇ ਆ। ਹਾਲ 'ਚ ਹੀ Abohar ਕਤਲ ਜਿਸ ਤਰੀਕੇ ਨਾਲ ਹੋਇਆ, ਮੋਗੇ ਕਤਲ ਹੋਇਆ, ਲਗਾਤਾਰ ਸੜਕਾਂ ਤੇ ਗੋਲੀਆਂ ਚੱਲ ਰਹੀਆਂ ਨੇ। Punjab ਕੀ ਲਾਅਲੈਸ ਸਟੇਟ ਬਣਦਾ ਜਾ ਰਿਹਾ? Punjab 'ਚ ਕਾਨੂੰਨ ਦਾ ਰਾਜ ਨਹੀਂ ਜਾਂ Punjab ਪੁਲਿਸ ਦਾ ਜਿਹੜਾ ਖੌਫ ਸੀ, ਜੋ ਡਰ ਸੀ, ਲੋਕ ਸਹਿਮਦੇ ਸਨ, ਉਹ ਖਤਮ ਹੋ ਗਿਆ?
ਇੱਕ ਨਾ ਬੜੇ ਚਿਰ ਦੀ ਆਪਣਾ ਹਰਪ੍ਰੀਤ ਜੀ, ਪਿਛਲੇ ਲੰਬੇ ਸਮੇਂ ਤੋਂ Punjab ਨੂੰ ਇਦਾਂ ਹੀ ਮਰਵਾਇਆ ਜਾ ਰਿਹਾ, ਮਤਲਬ ਭਰਾ ਤੋਂ ਭਰਾ ਮਰਾਏ ਜਾ ਰਹੇ ਆ। ਮੋਸਟਲੀ ਜਿੰਨੇ ਵੀ ਗੈਂਗਸਟਰ ਆ, ਸਾਰੇ Punjab ਤੋਂ ਬਿਲੋਂਗ ਕਰਦੇ ਆ, ਸਾਰੇ ਬਾਹਰ ਬੈਠੇ, ਸਾਰੇ ਪੰਜਾਬੀਆਂ ਨੂੰ ਮਾਰ ਰਹੇ ਆ। ਕੋਈ ਮਤਲਬ ਇਹ ਨਹੀਂ ਕਿ ਕੋਈ ਹੋਰ ਨਾ ਸਾਡੇ ਕੋਲ ਬਾਹਰੋਂ ਦੁਸ਼ਮਣ ਸਾਨੂੰ ਮਾਰ ਰਿਹਾ। ਔਰ ਇੱਕ ਧਾਰਾ ਬਣ ਗਈ, ਜਿਹੜਾ ਜਿਹੜਾ ਵਿਰੋਧੀ ਸਾਡਾ ਦੇਸ਼ ਦਾ ਜਾਂ ਵਿਰੋਧੀ ਸਾਡਾ ਪੰਜਾਬੀਆਂ ਦੇ ਵਿਰੋਧੀ ਬੰਦੇ ਨੇ, ਉਹ ਇਹਨਾਂ ਚੀਜ਼ਾਂ ਨੂੰ ਹਾਇਰ ਕਰਕੇ ਰੱਖਦੇ ਆ ਔਰ ਸਾਡਾ ਹੀ ਨੁਕਸਾਨ ਕਰਦੇ, ਔਰ ਵੱਡੇ ਵੱਡੇ ਬੰਦਿਆਂ ਦਾ, ਵੱਡੇ ਵੱਡੇ ਬਿਜ਼ਨਸਮੈਨਾਂ ਦਾ ਨੁਕਸਾਨ ਕਰਤਾ। ਔਰ ਇਹ ਲਾਅ ਐਂਡ ਆਰਡਰ ਦਾ ਨਜਿੱਠਣਾ ਫਿਰ ਸਰਕਾਰ ਦਾ ਕੰਮ ਹੈ। ਜੇ ਤੁਹਾਡੇ ਆਖੇ ਹੋਮ ਮਿਨਿਸਟਰ ਨਹੀਂ ਲੱਗ ਰਿਹਾ ਤੇ ਉਹ ਆਪਾਂ ਧਰਨਾ ਦਿੰਦੇ ਉਹਦੇ ਬੂਹੇ ਅੱਗੇ। ਕਿਉਂ ਨਹੀਂ ਲੱਗ ਰਹੇ? ਵੀ ਸਾਡੇ ਬੰਦੇ ਤੁਹਾਡੇ ਕੋਲ ਨੇ, ਤੁਸੀਂ ਕਿਉਂ ਨਹੀਂ ਦਿੰਦੇ ਪ੍ਰੋਡਕਸ਼ਨ ਵਾਰੰਟ ਤੇ ਬੰਦੇ? ਤੁਸੀਂ ਆਪਣੇ ਕੋਲ ਲੈ ਬਿਠਾ ਕੇ ਰੱਖੇ, ਇੱਥੇ ਬੰਦੇ ਮਾਰੀ ਜਾ ਰਹੇ ਨੇ। ਇੱਦਾਂ ਹੀ ਬਾਹਰ ਨੇ, ਬਾਹਰ ਬੈਠੇ ਨੇ, ਉਹ ਇੱਥੇ ਮਰਵਾਈ ਜਾ ਰਹੇ ਨੇ।
ਤੁਸੀਂ ਬਾਹਰ ਦਾ ਜ਼ਿਕਰ ਕੀਤਾ, ਕਪਿਲ ਸ਼ਰਮਾ ਜਿਹੜੇ ਕਿ ਮਸ਼ਹੂਰ ਕਮੇਡੀਅਨ ਨੇ, ਤੁਹਾਡੀ ਕਨਸਟੀਚੁਐਂਸੀ ਤੋਂ ਆਉਂਦੇ ਨੇ, ਉਹਨਾਂ ਨੇ ਇੱਕ ਰੈਸਟੋਰੈਂਟ ਖੋਲ੍ਹਿਆ, ਕੈਫੇ ਖੋਲ੍ਹਿਆ, ਉੱਤੇ ਗੋਲੀ ਚੱਲ ਗਈ ਕੈਨੇਡਾ ਦੇ ਵਿੱਚ।
ਦੇਖੋ ਕਿੱਡੀ ਮਾੜੀ ਗੱਲ ਹੈ, ਮਤਲਬ ਬਹੁਤ ਮਾੜੀ ਗੱਲ, ਨਿੰਦਣ ਵਾਲੀ ਗੱਲ ਹੈ ਕਿ ਦੇਖੋ ਆਪਣਾ ਕੋਈ ਪੰਜਾਬੀ ਭਰਾ ਉੱਥੇ ਗਿਆ, ਚਾਹੇ ਕੋਈ ਵੀ, ਚਲੋ ਇਹਨਾਂ ਬਿਜ਼ਨਸਮੈਨ, ਕਿਸੇ ਨੂੰ ਵੀ ਨਹੀਂ ਥ੍ਰੈਟ ਹੋਣੀ ਚਾਹੀਦੀ। ਔਰ ਇਹ ਕਿਹੜੇ ਕੰਮ ਫੜੇ ਆਪਾਂ ਨੇ? ਕਿਸੇ ਨਾਲ ਤੁਹਾਨੂੰ ਕੋਈ ਆਪੱਤੀ ਆ, ਕਿਸੇ ਦੀ ਬੋਲ ਪਾਣੀ ਤੇ ਤੁਸੀਂ ਕਾਨੂੰਨੀ ਰਾਹ ਅਖਤਿਆਰ ਕਰੋ। ਇੱਥੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨੂੰ ਇੱਥੇ ਬੁਲਾਇਆ ਜਾ ਸਕਦਾ, ਕਾਨੂੰਨੀ ਇੱਥੇ ਉਹਨੂੰ ਐਪਲੀਕੇਸ਼ਨ ਦਿੱਤੀ ਜਾ ਸਕਦੀ ਜੇ ਕੋਈ ਗਲਤ ਆ ਕੋਈ ਬੰਦਾ ਤੇ ਕਿਸੇ ਦੇ ਗੋਲੀਆਂ ਚਲਾ ਦੇਣੀਆਂ। ਅੱਜ ਅਸੀਂ ਮੈਕਡੋਨਲਡ ਆ, ਦੂਜੇ ਕੇ ਐਫ ਸੀ ਸਾਰੇ ਚੱਲ ਨਹੀਂ ਰਹੇ ਨਾ, ਵਰਲਡ ਵਾਈਡ ਬੈਠੇ ਨੇ, ਉਹਨਾਂ ਦੇ ਬੰਦੇ ਕਿੱਥੋਂ ਦੇ ਨੇ? ਬਾਹਰ ਦੇ ਨੇ। ਕੋਈ ਉਹਨਾਂ ਨੂੰ ਥ੍ਰੈਟ ਹੈਗੀ ਆ? ਸਾਡੇ ਬੰਦੇ ਨੇ, ਜੇ ਕਪਿਲ ਸ਼ਰਮੇ ਨੇ ਨਾਲ ਦੀ ਨਾਲ ਉਹਦੀ ਵਾਈਫ ਨੇ, ਗਿੰਨੀ ਨੇ ਇੱਕ ਜੁਆਇੰਟ ਸ਼ੁਰੂ ਕੀਤਾ, ਤੁਹਾਨੂੰ ਮਾਣ ਹੋਣਾ ਚਾਹੀਦਾ ਕਿ ਸਾਡੇ ਮਤਲਬ ਪੰਜਾਬੀਆਂ ਨੇ ਇੱਥੋਂ ਤੱਕ ਪਹੁੰਚ ਗਏ ਕਿ ਇੱਕ ਵਰਲਡ ਅੱਗੇ ਉੱਥੋਂ ਅਸੀਂ ਫਰੈਂਚਾਈਜ਼ੀ ਲੈ ਕੇ ਆਉਂਦੇ ਹਾਂ, ਸਾਡੇ ਉੱਧਰ ਨੂੰ ਜਾ ਰਹੇ ਨੇ।
ਤੇ ਸਾਡੇ ਬੰਦੇ ਸਾਨੂੰ ਉਹਨਾਂ ਨੂੰ ਮਤਲਬ ਮਾਰੀ ਜਾ ਰਹੇ ਆ। ਇਹ ਗੱਲ ਥੋੜਾ, ਇਹ ਤੇ ਬਿਲਕੁਲ ਦੁਸ਼ਮਣ ਦੇ ਹੱਥ 'ਚ ਖੇਡਣ ਵਾਲੀ ਗੱਲ ਹੈ ਕਿ ਤੁਸੀਂ ਸਿਰ ਚੱਕੋ ਹੀ ਨਾ ਪੰਜਾਬੀ, ਮਤਲਬ ਬਸ ਕੋਈ ਤਰੱਕੀ ਨਾ ਕਰੋ।
ਮੇਰਾ ਆਖਰੀ ਸਵਾਲ ਹੈ, ਮੈਂ ਫਿਰ ਉੱਥੇ ਹੀ ਆ ਰਿਹਾ। ਗੁਰਜੀਤ ਔਜਲਾ ਜਾ ਰਹੇ ਨੇ ਹੁਣ ਅੰਮ੍ਰਿਤਸਰ, ਜਦੋਂ ਵੀ ਤੇ ਪਹੁੰਚ ਕੇ ਵੱਲਾ ਮੰਡੀ ਦਾ ਦੌਰਾ ਕਰਨਗੇ, ਲੋਕਾਂ ਨਾਲ ਗੱਲ ਕਰਨਗੇ ਉੱਥੇ?
ਬਿਲਕੁਲ, ਉਹਦਾ ਦੌਰਾ ਵੀ ਕਰਾਂਗੇ, ਲੋਕਾਂ ਨਾਲ ਗੱਲ ਵੀ ਕਰਾਂਗੇ। ਦੇਖੋ, ਜਿਹੜੀਆਂ ਮੈਂ ਫੇਰ ਕਹਿਣਾ ਕਿ ਸਥਾਈ ਸਹੂਲਤਾਂ ਹੁੰਦੀਆਂ ਨੇ, ਉਹ ਸਟੇਟ ਦੇ ਹੱਥ ਨੇ। Water supply, sewerage, street light, traffic, ਗੰਦ ਜਿਹੜਾ ਉੱਥੇ ਪਿਆ ਵਾ, ਪਖਾਨੇ ਦੇਣੇ, ਇਹਦੇ ਇਹ ਤੇ ਮਤਲਬ ਮੁੱਢਲੀਆਂ ਸਹੂਲਤਾਂ ਨੇ। ਇਹ 'ਚ ਉਹਨਾਂ ਨੂੰ ਕਿਹਨੇ ਰੋਕਿਆ? ਤੇ ਇਹਨਾਂ ਇਹਨਾਂ ਕੰਮ ਕਰਨ ਤੋਂ ਕਿਸੇ ਸੈਂਟਰ ਨੇ ਰੋਕਿਆ ਤੇ ਮੈਨੂੰ ਦੱਸਣਾ ਸਾਹਮਣੇ। ਤੁਸੀਂ ਉਹਦਾ ਬਹਾਨਾ ਬਣਾ ਕੇ ਸੜਕਾਂ ਨਹੀਂ ਬੰਨ ਦਿੰਦੇ, ਬਿਲਕੁਲ ਠੀਕ ਆ, ਉਹ ਤਿੰਨ ਸੌ ਮੀਟਰ ਤੇ ਨਹੀਂ ਬੰਨ ਦਿੰਦੇ, ਕੋਈ ਸੈਕਸ਼ਨ ਨਹੀਂ ਹੋਣ ਦਿੰਦੇ।